ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ, ਜਿਹੜੀਆਂ ਭੈਣਾਂ ਵੀਡੀਓ ਦੇਖ ਰਹੀਆਂ ਨੇ। ਅੱਜ ਦੀ ਵੀਡੀਓ ਬਾਹਲੀ ਖਾਸ ਹੋਣ ਵਾਲੀ ਆ। ਖਾਸ ਕਿਉਂ ਹੋਣ ਵਾਲੀ ਆ? ਆਪਾਂ ਖੜੇ ਆ ਅੱਚਲ ਪਿੰਡ ਦੇ ਵਿੱਚ, ਨੇੜੇ ਨਾਭਾ। ਜਿਹੜੀਆਂ ਭੈਣਾਂ ਘਰਾਂ ਦੇ ਵਿੱਚ ਬੈਠੀਆਂ ਸੋਚਦੀਆਂ ਰਹਿੰਦੀਆਂ ਨੇ ਵੀ ਅਸੀਂ ਕੀ ਕੰਮ ਕਰੀਏ, ਕਹਿੰਦੇ ਕਿਸੇ ਦੀ ਗੁਲਾਮੀ ਨਾਲੋਂ ਆਪਣਾ ਕੰਮ ਬਹੁਤ ਚੰਗਾ ਹੁੰਦਾ, ਵੱਡੇ ਨੌਕਰ ਬਣਨ ਨਾਲੋਂ ਛੋਟੇ ਬਣ ਜਾਓ, ਹਨਾ। ਤੇ ਗੱਲ ਇਹ ਆ ਵੀ ਭੈਣ ਆਪਣੇ ਨਾਲ ਖੜੀ ਆ, ਇਹਨੇ ਨਵਾਂ ਕੰਮ ਸਟਾਰਟ ਕੀਤਾ, ਆਪਾਂ ਇਹਨਾਂ ਦੀ ਬਹੁਤ ਮਦਦ ਕਰਨੀ ਆ, ਹੈਲਪ ਕਰਨੀ ਆ। ਹੈਲਪ ਕਿਵੇਂ ਕਰਨੀ ਆ? ਵੀਡੀਓ ਨੂੰ ਪਹਿਲਾਂ ਤਾਂ ਸ਼ੇਅਰ ਕਰ ਦਿਓ। ਜਿਹੜੇ ਸੂਟ ਤੁਸੀਂ ਬਾਜ਼ਾਰਾਂ ਦੇ ਵਿੱਚੋਂ ਭੈਣੇ 5000 ਦੇ 7000 ਦੇ ਲੈਂਦੇ ਹੋ, ਉਹ ਭੈਣ ਹੁਣੀ 2500 ਤੋਂ 3500 ਦੇ ਵਿੱਚ ਤਿਆਰ ਕਰ ਦੇਣਗੇ, ਹਨਾ ਭੈਣੇ? ਇਹੀ ਗੱਲ ਹੈ।
ਹਾਂਜੀ ਹਾਂਜੀ ਵੀਰੇ, ਹਾਂਜੀ ਵੀਰੇ।
ਤੇ ਭੈਣੇ ਹੁਣ ਸਤਿ ਸ਼੍ਰੀ ਅਕਾਲ ਜੀ, ਇਹ ਦੱਸੋ ਸਾਨੂੰ ਸਭ ਤੋਂ ਪਹਿਲਾਂ ਵੀ ਆਪਣਾ ਨਾਂ ਦੱਸ ਦਿਓ, ਪਿੰਡ ਕਿਹੜਾ, ਸਾਰਾ ਕੁਝ ਦੱਸ ਦਿਓ।
ਸਤਿ ਸ਼੍ਰੀ ਅਕਾਲ ਵੀਰੇ। ਹਾਂਜੀ ਵੀਰੇ, ਮੇਰਾ ਨਾਮ ਰੁਖਸਾਨਾ ਹੈ ਵੀਰੇ।
ਠੀਕ ਹੈ ਭੈਣੇ।
ਪਿੰਡ ਆਪਣਾ ਅੱਚਲ ਆ, ਨਾਭੇ ਦੇ ਲਵੇ ਆ, ਛਿੰਟਾਂ ਵਾਲੇ ਦੇ ਵਿਚਕਾਰ ਪੈਂਦਾ ਹੈ ਵੀਰੇ, ਨਾਭੇ ਤੋਂ ਛਿੰਟਾਂ ਵਾਲੇ ਦੇ ਰੋਡ ਤੇ।
ਠੀਕ ਹੈ, ਠੀਕ ਹੈ ਭੈਣੇ, ਠੀਕ ਹੈ ਭੈਣੇ। ਤੁਸੀਂ ਭੈਣੇ ਇਹ ਜਿਹੜੀਆਂ ਮਸ਼ੀਨਾਂ ਲਾਈਆਂ ਨੇ, ਕਿੰਨੇ ਕੁ ਟਾਈਮ ਤੋਂ ਤੁਸੀਂ ਕੰਮ ਕਰ ਰਹੇ ਹੋ?
2 ਸਾਲ ਹੋ ਗਏ ਵੀਰੇ ਕੰਮ ਕਰਦੇ ਹਨ ਤਾਂ।
ਠੀਕ ਹੈ, ਠੀਕ ਹੈ, ਠੀਕ ਆ।
ਹਾਂਜੀ
ਤੇ ਜਿਹੜਾ ਭੈਣੇ ਇਹਦੇ ਵਿੱਚ ਮੇਨ ਧਾਗਾ ਵਰਤਿਆ ਜਾਂਦਾ, ਉਹ ਧਾਗਾ ਕਿਹੜੀ ਕੰਪਨੀ ਦਾ ਤੁਸੀਂ ਵਰਤਦੇ ਹੋ?
ਹਾਂਜੀ ਵੀਰੇ, ਉਹ ਮੋਰ ਦਾ ਵਰਤਦੇ ਹਾਂ ਵੀਰੇ ਆਪਾਂ।
ਠੀਕ ਹੈ, ਅੱਛਾ, ਮੋਰ ਕੰਪਨੀ ਦਾ ਧਾਗਾ ਵਰਤਿਆ ਜਾਂਦਾ।
ਹਾਂਜੀ ਵੀਰੇ, ਹਾਂਜੀ, ਮੋਰ ਕੰਪਨੀ ਦਾ ਵਰਤਦੇ ਹਾਂ ਵੀਰੇ।
ਠੀਕ ਆ, ਆਹ ਤੁਸੀਂ ਦੇਖ ਸਕਦੇ ਹੋ ਮੋਰ ਕੰਪਨੀ ਦਾ ਧਾਗਾ ਵਰਤਿਆ ਜਾਂਦਾ। ਤੇ ਜਿਹੜਾ ਭੈਣੇ ਇਹਦੇ ਵਿੱਚ ਤੁਸੀਂ ਇਹ ਮਤਲਬ ਆਹ ਤੁਹਾਡੇ ਕੋਲੇ ਸੂਟ ਨੇ ਹਨਾ, ਇਹ ਸੂਟ ਤੁਹਾਡੇ ਕੋਲੇ ਆਪਣੇ ਕੋਲੇ ਹੁੰਦੇ ਨੇ ਜਾਂ ਮਤਲਬ ਕਸਟਮਰ ਦੇ ਹੁੰਦੇ ਨੇ?
ਹਾਂਜੀ। ਨਹੀਂ ਨਹੀਂ, ਆਪਣੇ ਕੋਲ ਹੀ ਹੁੰਦੇ ਨੇ ਵੀਰੇ, ਆਪਾਂ ਆਪਣੇ ਹੀ ਮਾਲ ਤੇ ਤਿਆਰ ਕਰਕੇ ਰੈਡੀ ਕਰਕੇ ਸੇਲ ਕਰਦੇ।
ਅੱਛਾ ਅੱਛਾ, ਤੁਹਾਡੇ ਕੋਲੇ ਮਤਲਬ ਆਪਦਾ ਕੱਪੜਾ ਵੀ ਹੈਗਾਗਾ।
ਹਾਂਜੀ ਵੀਰੇ, ਕਿਸੇ ਨੇ ਆਪਾਂ ਤੋਂ ਲੈਣਾ ਕੱਪੜਾ, ਆਪਾਂ ਵੀ ਦੇ ਦਿੰਦੇ ਕੱਪੜਾ।
ਤੇ ਜੇ ਓਕੇ, ਜੇ ਤੁਸੀਂ ਵੀ ਦੇ ਸਕਦੇ ਹੋ, ਤੇ ਮਤਲਬ ਜੇ ਕੋਈ ਭੈਣ ਆਪਦਾ ਕੱਪੜਾ ਲੈ ਕੇ ਆਉਂਦੀ ਆ, ਪਲੱਸ ਨਾਲ ਕੋਈ ਡਿਜ਼ਾਈਨ ਲੈ ਕੇ ਆਉਂਦੀ ਆ, ਤੇ ਉਹਦਾ ਵੀ ਤੁਸੀਂ ਤਿਆਰ ਕਰ ਦੋਗੇ?
ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ, ਉਵੇਂ ਸੇਮ ਡਿਜ਼ਾਈਨ ਬਣਾ ਦਿੰਦੇ ਆਪਾਂ।
ਠੀਕ ਆ। ਕੱਪੜਾ ਭੈਣੇ ਕਿਹੜੀ ਕੰਪਨੀ ਦਾ ਤੁਸੀਂ ਵਰਤਦੇ ਹੋ?
ਕੱਪੜਾ ਵੀਰੇ ਆਪਾਂ ਰਾਮਟੈਕਸ ਦਾ ਹੋ ਗਿਆ, SK ਦਾ ਹੋ ਗਿਆ, AK ਦਾ ਹੋ ਗਿਆ, ਬਸ ਇਹੀ।
ਠੀਕ ਹੈ ਭੈਣੇ, ਠੀਕ ਹੈ, ਠੀਕ ਆ। ਸਾਨੂੰ ਮਤਲਬ ਆਪਾਂ ਨੂੰ ਪਤਾ ਲੱਗ ਜੂ ਭੈਣੇ ਕੋਈ ਮੋਹਰ ਮੂਰ ਦਾ ਵੀ ਹਾਂ ਇਹ ਕੀ ਦਾ?
ਹਾਂਜੀ ਵੀਰੇ, ਹਾਂਜੀ ਵੀਰੇ, ਆ ਦੇਖੋ, ਜਿਹੜਾ ਕੋਈ ਮੋਹਰ ਵਾਲਾ ਹੋਊਗਾ, ਉਹਦੀ ਕੰਨੀ ਤੇ ਮੋਹਰ ਲੱਗੀ ਹੁੰਦੀ ਆ, ਦੇਖੋ SK ਦੀ ਆਹ ਵਾਲੀ।
ਠੀਕ ਹੈ ਭੈਣੇ, ਠੀਕ ਹੈ, ਠੀਕ ਹੈ ਭੈਣੇ, ਠੀਕ ਹੈ।
ਹਾਂ, ਜਿਹੜਾ ਬ੍ਰਾਂਡ ਹੋਊਗਾ SK ਦਾ ਬ੍ਰਾਂਡ ਹੈ।
ਤੇ ਜਿਹੜੀਆਂ ਭੈਣੇ ਮਸ਼ੀਨਾਂ ਚੱਲਦੀਆਂ ਨੇ, ਇਹਦੇ ਵਿੱਚ ਮਤਲਬ ਇੱਕ ਵਾਰੀ ਦੇ ਵਿੱਚ ਕਿੰਨੇ ਸੂਟ ਤਿਆਰ ਹੁੰਦੇ ਨੇ,
ਹਾਂਜੀ ਵੀਰੇ, 6 ਸੂਟ ਕਰਦੇ ਆ ਵੀਰੇ ਇੱਕ ਵਾਰ 'ਚ ਤਿਆਰ ਆਪਾਂ।
ਕਿੰਨੇ ਟਾਈਮ 'ਚ ਹੋ ਜਾਂਦੇ ਆਪਣੇ?
ਇਹ ਲੱਗ ਜਾਂਦੇ ਨੇ ਵੀਰੇ 8 ਘੰਟੇ 6 ਸੂਟਾਂ ਨੂੰ।
ਓਕੇ, 6 ਸੂਟਾਂ ਨੂੰ 8 ਘੰਟੇ ਲੱਗ ਜਾਂਦੇ ਨੇ।
ਹਾਂਜੀ ਵੀਰੇ, 8 ਘੰਟੇ ਲੱਗ ਜਾਂਦੇ ਨੇ ਆਰਾਮ ਨਾਲ ਵੀਰੇ।
ਅੱਛਾ ਆਪਣੇ ਨੰਬਰ 2 ਤੇ ਆਪਾਂ ਨੂੰ ਇਹ ਦੱਸੋ ਵੀ ਜੇ ਕਿਸੇ ਭੈਣ ਨੇ ਮਤਲਬ ਜਿਹੜੀਆਂ ਘਰਾਂ ਦੇ ਵਿੱਚ ਵਿਹਲੀਆਂ ਬੈਠੀਆਂ ਨੇ, ਸੋਚਦੀਆਂ ਰਹਿੰਦੀਆਂ ਨੇ, ਜੇ ਕਿਸੇ ਭੈਣ ਨੇ ਰੁਜ਼ਗਾਰ ਲੈਣਾ ਹੋਵੇ, ਤੁਸੀਂ ਰੁਜ਼ਗਾਰ ਵੀ ਮੁਹੱਈਆ ਕਰਾਉਂਦੇ ਹੋ?
ਹਾਂਜੀ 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 ਵੀਰੇ, ਹਾਂ ਹਾਂਜੀ
ਤੁਹਾਡੇ ਕੋਲੇ ਆ ਕੇ ਕਿਸੇ ਨੇ ਲੱਗਣਾ ਹੋਵੇ?
ਹਾਂਜੀ ਹਾਂ, ਲੱਗ ਸਕਦਾ ਵੀਰੇ।
ਹਾਂ ਵੀਰੇ, ਆਪਾਂ ਹਾਂ, ਕਿਉਂਕਿ ਕਿਸੇ ਦੇ ਹੋਰ ਆਪਾਂ ਮੂਹਰੇ ਗੁਲਾਮੀ ਕਰਾਂਗੇ, ਆਪਣਾ ਕੰਮ ਸ਼ੁਰੂ ਕਰਨਗੀਆਂ, ਕੰਮ ਹੋਰ ਕਰਨਗੀਆਂ, ਅੱਗੇ ਤੋਰਨਗੀਆਂ ਆਪਣਾ ਕੰਮ।
ਠੀਕ ਹੈ, ਬਿਲਕੁਲ ਬਿਲਕੁਲ। ਹਾਂ, ਜੇ ਤੁਸੀਂ ਦੇਖੋ ਭੈਣੇ ਫੈਕਟਰੀ ਦੇ ਵਿੱਚ ਮੰਨ ਕੇ ਚਲੋ ਵੀ 12-12 ਘੰਟੇ ਕੰਮ ਕਰਕੇ ਤੁਹਾਨੂੰ 8000 ਮਿਲਦਾ, ਵੀ ਉਹਦੇ ਨਾਲੋਂ ਤਾਂ ਆਪਣਾ ਕੰਮ ਸਟਾਰਟ ਕਰ ਦਿਓ, ਭੈਣ ਨਾਲ ਰਾਬਤਾ ਕਰ ਸਕਦੇ ਹੋ।
ਹਾਂਜੀ ਹਾਂ ਵੀਰੇ। ਹਾਂਜੀ।
ਬਾਹਲਾ ਘੈਂਟ ਕੰਮ ਆ, ਬਹੁਤ ਵਧੀਆ ਭੈਣ ਹੁਣੀਆਂ ਦਾ ਕੰਮ ਆ। ਬਾਕੀ ਭੈਣ ਹੁਣੀ ਦੇ ਇੰਸਟਾ ਆਈਡੀ ਇੱਕ, ਭੈਣੇ ਇੰਸਟਾ ਆਈਡੀ ਕੀ ਆ ਤੁਹਾਡੀ?
ਸ਼ਾਹ ਬੁਟੀਕ ਅੱਚਲ ਤੋਂ ਵੀਰੇ ਆਪਣੀ ਇੰਸਟਾ ਆਈਡੀ ਆ।
ਨੰਬਰ ਸਕਰੀਨ ਤੇ ਚੱਲਦਾ, ਇਹਨਾਂ ਨਾਲ ਗੱਲ ਕਰ ਸਕਦੇ ਹੋ, ਰਾਬਤਾ ਕਰ ਸਕਦੇ ਹੋ। ਪਿੰਡ ਅੱਚਲ ਦੇ ਵਿੱਚ ਆ ਸਕਦੇ ਹੋ ਤੁਸੀਂ। ਨਾਭੇ ਤੋਂ ਕਿੰਨੇ ਕਿਲੋਮੀਟਰ ਹੈ ਆਪਣੇ?
12 ਕਿਲੋਮੀਟਰ ਆ ਵੀਰੇ ਨਾਭੇ ਤੋਂ।
ਨਾਭੇ ਤੋਂ 12 ਕਿਲੋਮੀਟਰ।
ਹਾਂਜੀ।
ਬਾਕੀ ਇੰਸਟਾ ਆਈਡੀ ਆ ਜਿਹੜੀ ਇਹਨਾਂ ਦੀ ਮੈਂਸ਼ਨ ਵੀ ਆਪਾਂ ਕਰਾਂਗੇ, ਉਥੇ ਇਹਨਾਂ ਨੂੰ ਮੈਸੇਜ ਵੀ ਕਰ ਸਕਦੇ ਹੋ। ਵੀਰੇ ਸਾਨੂੰ ਇੱਕ ਇਹ ਦੱਸੋ ਵੀ ਜਿਹੜੇ ਤੁਹਾਡੇ ਆਪਾਂ ਸਾਹਮਣੇ ਮਸ਼ੀਨਾਂ ਦੇਖ ਰਹੇ ਹਾਂ, ਇਹ ਕਿਹੜੀਆਂ ਨੇ ਵੀਰੇ?
ਹਾਂਜੀ ਵੀਰੇ, ਇਹ ਵੀਰ ਜੀ ਲੀਜੀਆ ਕੰਪਨੀ ਦਾ ਬ੍ਰਾਂਡ ਆ ਜੀ ਇਹ।
ਠੀਕ ਆ ਮੇਰਾ ਵੀਰ, ਨੇੜੇ ਹੋ ਕੇ ਜਮੀ ਮਾਰ ਦੇ ਇਹਨਾਂ ਤੇ ਹਨਾ ਕੈਮਰਾ।
ਠੀਕ ਹੈ ਜੀ। ਹਾਂਜੀ,
ਓਕੇ, ਇਹਨਾਂ ਦੇ ਵਿੱਚ ਵੀਰੇ ਕੀ ਸੂਟ ਚੱਲਦੇ ਨੇ ਜਾਂ ਦੁਪੱਟੇ?
ਇਹ ਇਸ ਟਾਈਮ ਦੁਪੱਟੇ ਚੱਲ ਰਹੇ ਨੇ ਵੀਰ ਜੀ, ਸੂਟ ਇੱਧਰ ਚੱਲ ਰਹੇ ਨੇ ਤੇ ਦੁਪੱਟੇ ਇੱਧਰ ਚੱਲ ਰਹੇ ਨੇ ਜੀ।
ਠੀਕ ਆ, ਇੱਕ ਵਾਰ 'ਚ ਇੱਥੇ ਕੈ ਦੁਪੱਟੇ ਹੁੰਦੇ ਨੇ ਵੀਰੇ?
ਇਸ ਤੇ ਵੀਰੇ ਦੋ ਦੁਪੱਟੇ ਨਿਕਲਦੇ ਨੇ ਇੱਕ ਵਾਰ 'ਚ।
ਦੋ ਦੁਪੱਟੇ, ਠੀਕ ਆ।
ਹਾਂਜੀ,
ਇਹਨਾਂ ਨੂੰ ਵੀਰੇ ਜਿਹੜਾ ਤੁਸੀਂ ਧਾਗਾ ਲਾਉਨੇ ਹੋ, ਉਹ ਕਿਹੜੀ ਕੰਪਨੀ ਦਾ?
ਇਹ ਸਾਰਾ ਵੀਰ ਜੀ ਟੋਟਲੀ ਮੋਰ ਕੰਪਨੀਆਂ ਦਾ ਧਾਗਾ ਹੁੰਦਾ ਜੀ।
ਠੀਕ ਆ, ਠੀਕ ਆ, ਠੀਕ ਆ, ਮੋਰ ਕੰਪਨੀ ਦਾ ਧਾਗਾ।
ਹਾਂਜੀ ਹਾਂਜੀ,
ਬਾਕੀ ਸਾਰੀਆਂ ਭੈਣਾਂ ਨੂੰ ਮੇਰੀ ਬੇਨਤੀ ਆ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਤੁਹਾਡੇ ਬਾਹਲੀ ਵੀਡੀਓ ਕੰਮ ਦੀ ਆ ਇਹ। ਬਾਕੀ ਭੈਣੇ ਕੋਈ ਹੋਰ ਗੱਲਬਾਤ ਕਹਿਣੀ ਚਾਹੁੰਦੇ ਹੋ ਕੋਈ?
ਹਾਂਜੀ ਵੀਰੇ, ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਹਨਾ, ਜਿਹੜੀਆਂ ਭੈਣਾਂ ਘਰੇ ਬੈਠੀਆਂ ਨੇ ਆਪਣਾ ਰੁਜ਼ਗਾਰ ਤੋਰ ਸਕਦੀਆਂ ਨੇ।
ਜੀ।
ਜਿਵੇਂ ਹੁਣ ਮੇਰੇ ਕੋਲੋਂ ਕੰਮ ਸਿੱਖ ਸਕਦੀਆਂ ਨੇ, ਮੇਰੇ ਕੋਲ ਆ ਕੇ ਸਿੱਖ ਲੈਣਾ, ਆਪਣੀ ਛੋਟੀ ਮਸ਼ੀਨ ਲੈ ਆਉਣ ਪਹਿਲਾਂ, ਛੋਟੀ ਮਸ਼ੀਨ ਤੋਂ ਕਿਉਂ ਆਪਾਂ ਥੋੜਾ ਥੋੜਾ ਕੰਮ ਕਰਦੇ ਕਰਦੇ ਅੱਗੇ ਵੱਧਦੇ ਹੁੰਦੇ ਆ ਜੀ।
ਠੀਕ ਆ। ਹਾਂ, ਪਹਿਲਾਂ ਛੋਟੇ ਲੈਵਲ ਤੋਂ ਫਿਰ ਵੱਡੇ ਲੈਵਲ ਤੇ ਬੰਦਾ ਪਹੁੰਚਦਾਗਾ। ਜਿਹੜਾ ਬੰਦਾ ਮਿਹਨਤ ਕਰਦਾ, ਵਾਹਿਗੁਰੂ ਵੀ ਉਹਦੀ ਤਰੱਕੀ।
ਕੀ ਦਿੰਦਾ ਉਹਨੂੰ।
ਬਾਕੀ ਆਨਲਾਈਨ ਡਿਲੀਵਰੀ ਦਾ ਕੰਮ ਆ ਭੈਣ ਹੁਣੀਆਂ ਦਾ, ਉਹ ਵੀ ਕਰਦੇ ਨੇ ਬਾਹਰ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਸਾਰੇ ਮਤਲਬ ਸਾਰੇ ਆਲ।
ਹਾਂਜੀ, ਸਾਰੇ ਜਾਂਦੇ।
ਸਾਰੇ ਜਾਂਦਾ ਵੀਰ ਜੀ। ਹਾਂ, ਸਾਰੇ ਜਾਂਦਾ ਵੀਰ ਜੀ।
ਠੀਕ ਆ, ਠੀਕ ਆ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਸਤਿ ਸ਼੍ਰੀ ਅਕਾਲ ਜੀ।